ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
62837 92204।
62837 92204, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
104, ਹਾਂਜੀ।
ਜਿਹੜੇ ਆਪਾਂ ਵਹਿੜ ਦੇਖੀ ਜਾਂਦੇ ਆ, ਥੋੜੀ ਐਰ ਸ਼ਹਿਰ ਦੇ ਬਲੱਡ ਚ ਆ ਗਈ ਹਨਾ?
ਹਾਂਜੀ, ਐਰ ਸ਼ਹਿਰ ਚ ਆ ਗਈ ਜੀ। ਦੂਜਾ ਸੂਆ ਸੂਈ ਆ, ਤੜਕੇ 5 ਵਜੇ ਸੂਈ ਆ, ਘੰਟਾ ਕੁ ਹੋਇਆ ਹਲੇ ਜੇਰ ਪਈ ਨੂੰ। ਜੇਰ ਦੀ ਬੱਚਾ ਇਹਨੇ ਬੱਸਾ ਦਿੱਤਾ।
ਬੱਚਾ ਇਹਨੇ ਕੀ ਦਿੱਤਾ?
ਜੇਰ ਦੀ ਆਪਣੇ ਕੋਲ ਪ੍ਰੋਪਰ ਵੀਡੀਓ ਹੈਗੀ ਆ।
ਠੀਕ ਹੈ।
ਹਾਂ।
ਤੇ ਬੱਚਾ ਦਿੱਤਾ ਮੇਲ ਕਾਫ ਹਨਾ?
ਹਾਂ। ਬੈੜ, ਹਾਂ ਜੇ ਬੈੜ ਪੂਰੀ ਠੰਡੀ ਸੀ ਨਾ, ਬੁੜੀਆਂ ਚੋ ਲੈਣ, ਕੋਈ ਮਰਜ਼ੀ ਚੋਈ ਚਲੋ।
ਜੇਰ ਜੁਰ ਜਮਾ ਡਾਨਾ।
ਆਜੋ ਧਾਰਾ ਮਾਰ ਕੇ ਦਿਖਾ ਦਿੰਨੇ ਆ।
ਧਾਰਾ ਧੂਰਾ ਜਮਾ ਇੱਕ ਨੰਬਰ।
ਬੱਚਾ ਲਾਓ ਨਾ ਲਾਓ ਲਓ।
ਸੋ ਠੰਡੀ ਆਨਲਾਈਨ ਆ, ਨਿਆਣਾ ਪਾਉਣ ਦੀ ਜ਼ਰੂਰਤ ਹੀ ਨਹੀਂ ਇਹਨੂੰ।
ਲੈ ਦੇਖੋ,
ਸੋ ਠੰਡੀ ਸੀਲ ਦੇਖੋ, ਕੋਈ ਅੰਤ ਨਹੀਂ ਠੰਡੀ ਦਾ। ਤੇ ਮਗਰ ਥਣੇ ਵੀ ਧਾਰਾ ਮਾਰਦੀ। ਸੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਚੋਣ ਆ
ਲੈ ਚੋਣ ਨੂੰ ਤਾਂ ਵੀਰੇ ਭਲਾ ਜਵਾਕ ਚੋਲੇ ਯਾਰ, ਕੋਈ ਉਹ ਗੱਲ ਨਹੀਂ।
ਤੇ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ ਹਨਾ।
ਨਾ ਨਾ,
ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਦਾ ਪਲੂਣ ਦਾ 18 ਕਿੱਲੋ ਦਿੱਤਾ ਹੋਇਆ,
ਆਪਾਂ ਜੱਟ ਸੌਦੇ ਲਾ ਕੇ ਚੱਲੀਏ,
ਕੀ ਐਤਕੀ 20 21 ਕਿੱਲੋ ਆਰਾਮ ਨਾਲ ਦੇ ਦੇਣਾ।
ਮੰਨ ਕੇ ਚੱਲੀਏ ਵੀ 18 ਤੋਂ ਪਾਰ ਵਾਲੀ ਹੈਗੀ ਹੈ।
ਹਾਂ ਹਾਂ, ਹੈਗੀ ਹੈ।
ਤੇ ਭਾਅ ਇਹਦਾ ਕੀ ਰਹੂਗਾ?
ਆਪਾਂ 65,000 ਦੀ ਵੈਟ ਦੇ ਦਾਂਗੇ ਤੇ ਮਾਣ ਤਾਣ ਕਰਦਾ।
ਨਰਮ ਹੋ ਜੂ ਮਾੜੀ ਮੋਟੀ। ਪਿੱਛੇ ਬੱਚਾ ਹਨਾ, ਧੋਰੀ ਬਾਹਰ ਨੂੰ।
ਹਾਂ, ਪਿੱਛੇ ਬਸ।
ਸੋ ਫਿਰ ਐਰ ਸ਼ਹਿਰ ਦੇ ਵਿੱਚ ਥੋੜੀ ਜਿਹੀ ਪੈਂਦੀ ਹੈਗੀ। ਦੂਜਾ ਸੂਆ ਸੂਈ ਸਵਈਆ, ਕੱਦ
ਬਾਕੀ ਹੋਰ ਗੱਲ ਆ, ਗਰਮੀ ਨਹੀਂ ਮੰਨਣ ਵਾਲੀ।
ਸੋ ਕੱਦ ਵੱਡ ਬਹੁਤ ਆ, ਜਿੰਦ ਜਾਨ। ਕੀਮਤ ਕਿੰਨੀ ਆ? 65 ਕੁ ਬਾਟ 65,000 ਰੁਪਇਆ।
65,000।
ਇਹਦੇ ਵਿੱਚੋਂ ਮਾਨਤਾਨ ਹੋ ਜੂ ਤੇ ਜਿੰਦ ਜਾਨ ਚੰਗਾ ਤੇ ਲੇਵਾ ਲੂਵਾ ਸਾਫ ਸੁਥਰਾ। ਦੁੱਧ 20 ਦੇ ਆਸ-ਪਾਸ ਚੱਲਣਾ ਇਹਨੇ, ਕਿਲੋ ਖੰਡ ਇੱਧਰ ਉੱਧਰ। ਤੇ ਕੀਮਤ 65,000। ਬਾਕੀ ਠੰਡੀ ਇੰਨੀ ਆਂਤੀ ਕੋਈ ਨਹੀਂ ਹਨਾ,
ਬਾਕੀ ਦੋ ਮਈਆਂ ਨਾਲ ਦਾ ਕੋਈ ਇਹੋ ਜਿਹੀ ਗੱਲ ਨਹੀਂ ਆ। ਦੇ
ਜਿੱਥੇ ਮਰਜ਼ੀ ਖੜਾ ਲਓ ਗਰਾਊਂਡ 'ਚ ਜਾਵਾਂ।
ਇੱਥੇ ਮਾਰਨਾ ਧਾਰਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ, ਮੰਨ ਲਾ ਸੀਲ ਠੰਡੀ ਓਕੇ ਆ ਜਾਵਾਂ ਚਾਰੇ ਪਾਸੇ।
ਹਾਂ ਹਾਂ, ਜਮਾ ਕੋਈ ਉਹ ਨਹੀਂ ਹੈਗਾ।
ਠੀਕ ਹੈ, ਤੇ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਨੰਬਰ ਆਪਣਾ 62837 92204।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਬੈੱਡ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ। ਸੋ ਨਾੜਾ ਵਗੈਰਾ ਦੇਖੋ, ਹਵਾਨੇ ਦੇ ਪੂਰੇ ਚੰਗੇ, ਮਿਲਕ ਮੈਨੂੰ ਸੋਹਣੀ ਦਿਖਾਈ ਦਿੰਦੀ ਹੈ। ਕਿਸੇ ਵੀ ਵੀਰ ਦੇ ਬੈੱਡ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।